ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਮੁਲਤਵੀ ਹੋ ਗਈ ਹੈ, ਪਰ ਇਸ ਮੀਟਿੰਗ ਦੇ ਦਰਮਿਆਨ ਕੁਝ ਕੋਸ਼ਿਸ਼ਾਂ, ਕੁਝ ਉਪਰਾਲੇ ਕੀਤੇ ਜਾ ਰਹੇ ਨੇ ਸੰਭਾਵੀ ਤੌਰ ਤੇ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਕਿਹਾ ਜਾ ਰਿਹਾ ਹੈ ਕਿ ਮੰਨਣ ਮਨਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਔਰ ਇਹਨਾਂ ਕੋਸ਼ਿਸ਼ਾਂ ਦੇ ਦਰਮਿਆਨ ਇੱਕ ਵੱਡਾ ਫੇਰ ਬਦਲ ਲੁਕਿਆ ਹੋਇਆ ਹੈ। ਕੀ ਇਹ ਕੋਸ਼ਿਸ਼ਾਂ ਸਿਰੇ ਚੜ੍ਹਨਗੀਆਂ ਜਾਂ ਕੀ ਇਹ ਸਾਰਾ ਸਮਾਂ ਵਿਅਰਥ ਜਾਵੇਗਾ? ਜੇ ਇਹ ਕੋਸ਼ਿਸ਼ਾਂ ਹੋ ਰਹੀਆਂ ਤੇ ਜੇ ਇਹ ਵਿਅਰਥ ਜਾਂਦਾ ਤਾਂ ਕੀ ਸਥਿਤੀ ਬਣ ਸਕਦੀ ਹੈ? ਕੀ ਜਥੇਦਾਰ ਦੀ ਤਬਦੀਲੀ ਵੱਟ ਤੇ ਪਈ ਹੈ? ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਕਿਸੇ ਹੋਰ ਨੂੰ ਸੌਂਪ ਦਿੱਤੀ ਜਾਵੇਗੀ? ਹਾਲਾਂਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲ ਕਾਰਜਕਾਰੀ ਚਾਰਜ ਹੈਗਾ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹੈਗੇ ਨੇ, ਪਰ ਇਸ ਦੇ ਬਾਵਜੂਦ ਕੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਨਵਾਂ ਜਥੇਦਾਰ ਮਿਲਣ ਜਾ ਰਿਹਾ ਹੈ? ਸਵਾਲ ਇਹ ਖੜੇ ਹੋ ਰਹੇ ਹੈ ਔਰ ਇਸ ਮੀਟਿੰਗ ਦੇ ਵਿੱਚ ਸੰਭਾਵੀ ਤੌਰ ਦੇ ਉੱਤੇ ਇਸ ਗੱਲ ਦੇ ਇਸ਼ਾਰੇ ਮਿਲ ਸਕਦੇ ਨੇ, ਇਹ ਵੀ ਚਰਚਾਵਾਂ ਚੱਲੀਆਂ ਹੋਈਆਂ। ਦਰਅਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਸੀ ਉਸ ਮੁਤਾਬਕ ਜਿਹੜੀ ਦਸ ਤਰੀਕ ਨੂੰ ਹੋਣ ਵਾਲੀ ਮੀਟਿੰਗ ਸੀ ਉਸ ਨੂੰ ਮੁਲਤਵੀ ਕਰਕੇ ਬਾਰਾਂ ਤਰੀਕ ਕਰ ਦਿੱਤਾ ਗਿਆ ਔਰ ਸੰਭਾਵੀ ਤੌਰ ਤੇ ਇੱਕ ਮੀਟਿੰਗ ਇਸ ਦੇ ਦਰਮਿਆਨ ਜ਼ਰੂਰ ਰੱਖੀ ਗਈ ਹੋ ਸਕਦੀ ਹੈ, ਇਹਦੀਆਂ ਚਰਚਾਵਾਂ ਚੱਲ ਰਹੀਆਂ ਨੇ। ਔਰ ਇਹ ਮੀਟਿੰਗ ਜਿਹੜੀ ਹੈ ਉਹ ਬਾਬਾ ਹਰਨਾਮ ਸਿੰਘ ਖਾਲਸਾ ਦੇ ਡੇਰੇ ਉੱਤੇ ਰੱਖੀ ਗਈ ਹੋ ਸਕਦੀ ਹੈ, ਇਹਦੀਆਂ ਚਰਚਾਵਾਂ ਇਸ ਵੇਲੇ ਸਿਖਰ ਤੇ ਨੇ। ਔਰ ਜੇ ਇਹ ਮੀਟਿੰਗ ਸਿਰੇ ਚੜ੍ਹ ਜਾਂਦੀ ਹੈ ਤਾਂ ਇੱਕ ਵੱਡਾ ਫੇਰਬਦਲ ਹੋ ਰਿਹਾ, ਇਹਦੇ ਵੀ ਖਦਸ਼ੇ ਜਤਾਏ ਜਾ ਰਹੇ ਨੇ। ਹੋ ਸਕਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਕਾਰਜਕਾਰੀ ਚਾਰਜ ਹੈ ਉਹਨੂੰ ਖਤਮ ਕਰ ਦਿੱਤਾ ਜਾਵੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਨਵਾਂ ਔਰ ਪੂਰਨ ਜਥੇਦਾਰ ਜਿਹੜਾ ਉਹ ਮਿਲ ਜਾਵੇ ਜਾਂ ਸੌਂਪ ਦਿੱਤਾ ਜਾਵੇ। ਹੁਣ ਇੱਥੇ ਸਥਿਤੀ ਇਹ ਬਣਦੀ ਪਈ ਹੈ ਕਿ ਜੇ ਇਹ ਸਥਿਤੀ ਬਣਦੀ ਹੈ ਤਾਂ ਜਥੇਦਾਰ ਕੌਣ ਹੋਵੇਗਾ? ਸੰਭਾਵੀ ਤੌਰ ਦੇ ਉੱਤੇ ਇੱਕ ਨਾਮ ਸਾਹਮਣੇ ਕਾਫੀ ਦਿਨਾਂ ਤੋਂ ਆ ਰਿਹਾ ਔਰ ਉਹ ਨਾਮ ਹੈਗਾ ਭਾਈ ਬਲਵੰਤ ਸਿੰਘ ਰਾਜੋਆਣਾ। ਔਰ ਕਿਹਾ ਜਾ ਰਿਹਾ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਜਿਹੜਾ ਆ ਉਹ ਥਾਪਿਆ ਜਾ ਸਕਦਾ ਇਸ ਸਥਿਤੀ ਦੇ ਵਿੱਚ। ਹੁਣ ਹੁੰਦਾ ਕਿ ਨਹੀਂ ਹੁੰਦਾ ਉਹ ਵਕਤ ਤੇ ਮੁਨਹੱਸਰ ਹੈ, ਪਰ ਕਾਫੀ ਦਿਨ ਤੋਂ ਇਹ ਚਰਚਾ ਜ਼ਰੂਰ ਚੱਲੀ ਹੋਈ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਜਥੇਦਾਰ ਥਾਪੇ ਜਾ ਸਕਦੇ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਅਨੁਮਾਨ ਲਾਏ ਜਾਂਦੇ ਨੇ ਜਾਂ ਕਿਸ ਤਰ੍ਹਾਂ ਦੇ ਅਸਾਰ ਬਣਦੇ ਨੇ, ਉਹ ਭਾਈ ਹਰਨਾਮ ਸਿੰਘ ਖਾਲਸਾ ਦੇ ਉੱਤੇ ਫਿਲਹਾਲ ਟਿਕਿਆ ਦੱਸਿਆ ਜਾ ਰਿਹਾ, ਕਿਉਂਕਿ ਸੰਭਾਵੀ ਮੀਟਿੰਗ ਉੱਥੇ ਹੋ ਸਕਦੀ ਹੈ ਉਹਨਾਂ ਦੇ ਡੇਰੇ ਦੇ ਵਿੱਚ। ਪਰ ਦੂਸਰੇ ਪਾਸੇ ਜੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਲੈ ਕੇ ਇਹ ਵੀ ਚਰਚਾ ਹੈ ਕਿ ਉਹ ਭਾਈ ਗੜਗੱਜ ਦੇ ਮੁਕਾਬਲਤਨ ਜ਼ਿਆਦਾ ਡਾਢੇ ਜਥੇਦਾਰ ਹੋਣਗੇ ਤੇ ਇਸ ਵਾਸਤੇ ਉਹ ਅਕਾਲੀ ਲੀਡਰਸ਼ਿਪ ਨੂੰ, ਮੌਜੂਦਾ ਲੀਡਰਸ਼ਿਪ ਦੇ ਮਨਸੂਬਿਆਂ ਨੂੰ ਉਹ ਸਹੀ ਬੈਠਦੇ ਨਹੀਂ ਨਜ਼ਰ ਆਉਂਦੇ। ਪਰ ਤਾਂ ਵੀ ਆਉਂਦੇ ਸਮੇਂ ਵਿੱਚ ਕਿੱਧਰ ਵੱਲ ਨੂੰ ਸਿਆਸਤ ਕਰਵਟ ਲਵੇਗੀ ਔਰ ਇਹਨਾਂ ਇੱਕ ਦੋ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਜੋ ਸੰਭਾਵੀ ਤੌਰ ਤੇ ਚਰਚਾਵਾਂ ਦੱਸੀਆਂ ਜਾ ਰਹੀਆਂ ਕਿ ਉਹ ਸੱਚੀਆਂ ਨੇ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈਗਾ। ਫਿਲਹਾਲ ਤਾਂ ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।